ਸਾਡੇ ਮਾਨਯੋਗ ਐਸਐਸਪੀ ਡਾਕਟਰ ਪ੍ਰਗਿਆ ਜਨ ਜੀ ਆਈਪੀਐਸ ਜੀ ਜੀ ਰੈਨਮਈ ਹੈਟ ਵੀਕੋਟ ਪੁਲਿਸ ਵੱਲੋਂ ਮਾੜੇ ਇੰਸਟਾਗ੍ਰਾਮ ਤੇ ਅਪਰਾਧਿਕ ਅਸਟਾਫ ਖਿਲਾਫ ਲਗਾਤਾਰ ਕਾਰਵਾਈ ਕੀਤੀ ਜਾਂਦੀ ਹੈ ਤੇ ਇਸੇ ਹੀ ਲੜੀ ਤਹਿਤ ਸਾਡੇ ਏਐਸਆਈ ਜਗਸੀਰ ਸਿੰਘ ਜੋ ਸਿਟੀ ਵਾਂਚਤ ਨਾਥ ਨੇ ਤੇ ਉਹ ਜਦੋਂ ਉਹ ਸ਼ੱਕੀ ਪੁਛੇ ਤਲਾਸ਼ ਵਿੱਚ ਇਲਾਕੇ ਵਿੱਚ ਸੀ ਤਾਂ ਉਹਨਾਂ ਨੂੰ ਇੱਕ ਇਨਫੋਰਮੇਸ਼ਨ ਮਿਲੀ ਕਿ ਗੁਰਵਿੰਦਰ ਸਿੰਘ ਗੋਰਾ ਜਿਹੜਾ ਵਾੜਾ ਤਰਾਕਾ ਜਿਹੜਾ ਫਰੀਕੋਟ ਦਾ ਰਹਿਣ ਵਾਲਾ ਹੈ ਇਹ ਇਸ ਦੇ ਕੋਲ ਨਸ਼ਾਜ ਹਥਿਆਰ ਹੈ ਤੇ ਕਿਸੇ ਵੱਡੀ ਵਾਦਤ ਨੂੰ ਅੰਜਾਮ ਦੇਣ ਜਾ ਰਿਹਾ ਹੈ ਤਾਂ ਇਸ ਦੀ ਭਾਲ ਦੇ ਵਿੱਚ ਜਦੋਂ ਇਹ ਪੁਲਿਸ ਪਾਰਟੀ ਸਾਡਾ ਦਾਜ ਗਰਾਉਂਡ ਸਾਧਕ ਰੋੜ ਤੇ ਪਹੁੰਚੀ ਇਸ ਨੂੰ ਉੱਥੋਂ ਗ੍ਰਿਫਤਾਰ ਕੀਤਾ ਗਿਆ ਜਦੋਂ ਗ੍ਰਿਫਤਾਰ ਕੀਤਾ ਗਿਆ ਤਾਂ ਇਸ ਤੋਂ ਸਾਨੂੰ ਇੱਕ 32 ਬੋਲ ਰਵਾਵਰ ਦੇ ਸੀ ਤੇ ਤਿੰਨ ਜਿੰਦਾ ਕਾਰਤੂਸ ਮਿਲੇ ਤੇ ਇਸ ਤੇ ਅਸੀਂ ਮਕਦਮਾ ਨੰਬਰ 4349 ਹਾਂ 2508 ਅਸਲੈਕਟ ਤੇ ਸੀਟੀ ਫ੍ਰੀ ਗੁੱਡ ਵੀ ਦਰਜ ਕੀਤਾ ਤੇ ਅੱਜ ਅਸੀਂ ਇਹਨੂੰ ਮਾਝੋ ਕੋਰਟ ਵਿੱਚ ਪੇਸ਼ ਕਰ ਰਹੇ ਹਾਂ ਪੇਸ਼ ਕਰਕੇ ਇਸ ਦਾ ਰਿਮਾਂਡ ਲੈ ਕੇ ਸਖਤੀ ਨਾਲ ਪੁੱਛਿਸ਼ ਕਰਕੇ ਇਸ ਤੋਂ ਪੁੱਛਿਆ ਜਾਏਗਾ ਕਿ ਇਸਨੇ ਇਸ ਤੋਂ ਪਹਿਲਾਂ ਵੀ ਇਸ ਵੈਪਨ ਨਾਲ ਜਾਂ ਕੋਈ ਕਿਸੇ ਵਾਅਦੇ ਤੋਂ ਅੰਜਾਮ ਦਿੱਤਾ ਹੈ ਤੇ ਜਿਹੜੀ ਇਹ ਵਾਅਦਾ ਤੋਂ ਕਿਹੜੀ ਵਾਅਦਾ ਤੋਂ ਇਹ ਅੰਜਾਮ ਦੇਣਾ ਚਾਹੁੰਦਾ ਸੀ ਤੇ ਇਹ ਸਾਡੀ ਇੱਕ ਅਗੇ ਤ ਤਤਰੀਜ ਜਾਰੀ ਤਤਰੀਜ ਦੇ ਵਿੱਚ ਅਸੀਂ ਅੱਗੇ ਖੁਲਾਸਾ ਕਰਾਂਗੇ